ਇਹ ਜਾਣਕਾਰੀ ਕਿਸਾਨਾਂ ਲਈ ਬਹੁਤ ਅਹਿਮ ਹੈ, ਇਸ ਨੂੰ ਧਿਆਨ ਨਾਲ ਸੁਣਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਖਬਰ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਸੋਲਰ ਪੰਪ ਸਬਸਿਡੀ ਤੇ ਦਿੱਤੇ ਜਾਣੇ ਹੈ ਤੇ ਇਹਨਾਂ ਸਬਸਿਡੀ ਵਾਲੇ ਪੰਪਾਂ ਨੂੰ ਲੈ ਕੇ ਦਿਨ ਰਹਿ ਗਏ ਥੋੜ੍ਹੇ ਤੇ ਗਿਣਤੀ ਦੇ ਇਹ ਜਿਹੜੇ ਸੋਲਰ ਪੰਪ ਹੈ ਉਹ ਮਿਲਣੇ ਆ, ਤੇ ਜਿਹੜੇ ਜਿਹੜੇ ਕਿਸਾਨ ਸੋਲਰ ਪੰਪ ਲਵਾਉਣਾ ਚਾਹੁੰਦੇ ਹੈ ਉਹ ਸੰਪਰਕ ਕਰ ਸਕਦੇ ਹੈ। ਇਸ ਤੋਂ ਇਲਾਵਾ ਜਿਹੜੀ ਸਬਸਿਡੀ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਲਈ ਇਹਨਾਂ ਸੋਲਰ ਪੰਪਾਂ ਤੇ ਸਬਸਿਡੀ 60% ਤੇ ਐਸਸੀ ਕੈਟਾਗਰੀ ਲਈ ਇਹ ਜਿਹੜੀ ਸਬਸਿਡੀ ਹੈ ਉਹ 80% ਹੈ ਜਿਹੜੀ ਉਹ ਉਪਲਬਧ ਹੋਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ 3 HP ਤੋਂ ਲੈ ਕੇ 10 HP ਤੱਕ ਦੇ ਜਿਹੜੇ ਕਨੈਕਸ਼ਨ ਹੈ ਉਹ ਤੁਹਾਨੂੰ ਮਿਲਣਗੇ। 3 HP, 5 HP, 7.5 ਤੇ 10 HP ਦੇ ਜਿਹੜੀਆਂ ਪੰਪ ਹੈ ਉਹ ਤੁਸੀਂ ਲਵਾ ਸਕਦੇ ਹੋ। ਤਾਂ ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪੰਜਾਬ ਸਰਕਾਰ ਦੇ ਜਿਹੜਾ ਪੋਰਟਲ ਹੈ ਉਹਦੇ ਉੱਪਰ ਤੁਸੀਂ ਜਾਣਾ ਹੈ। ਜੇਕਰ ਤੁਸੀਂ ਖੁਦ ਨਹੀਂ ਕਰ ਸਕਦੇ ਤਾਂ ਤੁਸੀਂ ਕਿਸੇ ਵੀ ਨੇੜਲੇ ਸੇਵਾ ਕੇਂਦਰ ਤੇ ਜਾ ਕੇ ਜਾਂ ਕਿਸੇ ਵੀ ਜਿਹੜਾ CSC ਕੇਂਦਰ ਹੈ ਜਾਂ ਜਿਹੜੇ ਸੋਲਰ ਦਾ ਕੰਮ ਕਰਨ ਵਾਲੇ ਸੰਸਥਾਵਾਂ ਹੈਗੀਆਂ ਉਹਨਾਂ ਨਾਲ ਜਾ ਕੇ ਸੰਪਰਕ ਕਰੋ ਤੇ ਆਪਣਾ ਜਿਹੜਾ ਇਹ ਆਵੇਦਨ ਹੈ ਉਹ ਜ਼ਰੂਰ ਕਰੋ ਤਾਂ ਜੋ ਤੁਸੀਂ ਇਸ ਲਾਭ ਤੋਂ ਵਾਂਝੇ ਨਾ ਰਹਿ ਜਾਇਓ। 60%, 80% ਤੱਕ ਦੀ ਸਬਸਿਡੀ ਹੈ। ਜਨਰਲ ਕੈਟਾਗਰੀ ਲਈ 60 ਤੇ ਐਸਸੀ ਕੈਟਾਗਰੀ ਦੇ ਕਿਸਾਨ ਵੀਰਾਂ ਲਈ ਇਹ ਜਿਹੜੀ ਸਬਸਿਡੀ ਹੈ ਉਹ 80% ਉਪਲਬਧ ਹੈ। ਤਾਂ ਤੁਹਾਨੂੰ ਦੱਸ ਦਈਏ ਕਿ CS solar energy ਜਿਹੜਾ ਇਹਨਾਂ ਦਾ ਜਿਹੜਾ ਦਫ਼ਤਰ ਹੈ ਉਹ ਪੁਲ ਦੇ ਉੱਤੇ, ਹਨੂੰਮਾਨਗੜ੍ਹ ਰੋਡ ਪੁਲ ਦੇ ਹੇਠਾਂ ਜਿਹੜਾ ਉੱਥੇ ਬਣਿਆ ਹੋਇਆ, ਇੱਥੇ ਵੀ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਤੇ ਇਹਦੇ ਲਈ ਰੇਟਾਂ ਦੀ ਜੇਕਰ ਗੱਲ ਕਰ ਲਈਏ ਤਾਂ ਇਹਦੇ ਰੇਟ ਵੱਖ-ਵੱਖ ਰੇਟ ਹੈ, ਤੇ ਜਿਹੜੇ ਵੀ ਕਿਸਾਨ ਵੀਰ ਸੰਪਰਕ ਕਰਨਾ ਚਾਹੁੰਦੇ ਆ ਜਾਂ ਲਵਾਉਣਾ ਚਾਹੁੰਦੇ ਆ ਤਾਂ ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਕਿਸਾਨ ਵੀਰ। ਪਰ ਇਹ ਮੌਕਾ ਜਿਹੜਾ ਉਹ ਥੋੜ੍ਹੇ ਦਿਨਾਂ ਦਾ ਜਾਂ ਥੋੜ੍ਹੇ ਕਨੈਕਸ਼ਨਾਂ ਤੱਕ ਹੀ ਹੈ, ਕਿਉਂਕਿ ਇਹ ਗਿਣਤੀ ਦੇ ਕਨੈਕਸ਼ਨ ਹੁੰਦੇ ਆ ਵੀਰੋ। ਤਾਂ ਜਿਹੜੇ ਵੀ ਕਿਸਾਨ ਵੀਰ ਸੋਲਰ ਪੰਪ ਲਵਾਉਣਾ ਚਾਹੁੰਦੇ ਆ, ਉਹ ਜਿਹੜੇ mono block smart solar pump ਹੈ ਜਿਹੜੇ ਉਹ ਲਗਵਾਉਣਾ ਚਾਹੁੰਦੇ ਆ, ਉਹ ਸਬਸਿਡੀ ਦਾ ਲਾਭ ਲੈ ਸਕਦੇ ਆ। ਅਪਲਾਈ ਕਰੋ ਆਪਦਾ, ਤੇ ਜਿਨ੍ਹਾਂ ਨੂੰ ਇਹ ਨਿਕਲਿਆ ਏ ਉਹ ਜਿਹੜੇ ਵੱਡੇ ਲਾਭ ਹੈ ਉਹਨਾਂ ਨੂੰ ਹੋਣੇ ਆ, ਬੜਾ ਜਿਹੜਾ ਫਾਇਦਾ ਹੋਣਾ ਹੈ, ਤੇ ਇਸ ਫਾਇਦੇ ਤੋਂ ਤੁਸੀਂ ਵਾਂਝੇ ਨਾ ਰਹਿ ਜਿਓ। ਸੰਪਰਕ ਹੈ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਕਰ ਸਕਦੇ ਹੋ, ਨੇੜਲੇ ਤੁਹਾਡੇ ਸੇਵਾ ਕੇਂਦਰਾਂ ਨਾਲ ਕਰ ਸਕਦੇ ਹੋ, ਜਾਂ ਜਿਹੜੇ ਪਿੰਡਾਂ ਦੇ ਵਿੱਚ ਵੀ CSC ਕੇਂਦਰ ਬਣੇ ਹੁੰਦੇ ਆ ਕਿਸਾਨ ਵੀਰੋ, ਉਹਨਾਂ ਤੇ ਜਾ ਕੇ ਜਿਹੜਾ ਤੁਸੀਂ ਇਹ ਆਪਣਾ ਅਪਲਾਈ ਹੈ ਜਿਹੜਾ ਉਹ ਕਰ ਸਕਦੇ ਹੋ ਤੇ ਤੁਹਾਨੂੰ ਜਿਹੜਾ ਕਨੈਕਸ਼ਨ ਆ ਉਹ ਮਿਲ ਸਕਦਾ, ਕਿਉਂਕਿ ਘੱਟ ਕਨੈਕਸ਼ਨ ਹੁੰਦੇ ਆ, ਜ਼ਿਆਦਾ ਅਪਲਾਈ ਕਰਨ ਵਾਲੇ ਹੁੰਦੇ ਆ, ਤਾਂ ਜਿਹੜੇ ਪਹਿਲਾਂ ਕਰ ਜਾਣਗੇ ਉਹਨਾਂ ਨੂੰ ਇਹਦਾ ਲਾਭ ਹੈ ਜਿਹੜਾ ਮਿਲ ਸਕਦਾ ਹੈ। ਤੇ ਤੁਸੀਂ ਵੀ ਕਿਸਾਨ ਵੀਰੋ ਜੇਕਰ ਸੋਲਰ ਜਿਹੜੇ ਪੰਪ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਪੰਜਾਬ ਸਰਕਾਰ ਦਾ ਪੋਰਟਲ ਹੈ, ਪੋਰਟਲ ਦੀ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ, pmkusumpeda.gov.in ਇਸ ਨਾਂ ਦਾ ਜਿਹੜਾ ਇਹ ਪੋਰਟਲ ਹੈ ਤੇ ਇਸ ਪੋਰਟਲ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਸਰਕਾਰ ਦੀ ਸਕੀਮ ਹੈ, ਇਹਦਾ ਜਿਹੜਾ ਲਾਭ ਹੈ ਤੁਸੀਂ ਉਹ ਚੱਕ ਸਕਦੇ ਹੋ। ਸਮਾਰਟ ਪੰਪ ਇਹ ਕਿਸਾਨਾਂ ਲਈ ਹੈ ਤੇ ਇਹਦੇ ਵਿੱਚ ਵਧੀਆ ਕੰਪਨੀ ਦੇ ਜਿਹੜੇ ਸੋਲਰ ਪੰਪ ਹੈ ਉਹ ਤੁਹਾਨੂੰ ਮਿਲਣੇ ਆ। ਮੋਬਾਈਲਾਂ ਤੇ ਤੁਸੀਂ ਪੰਪ ਨੂੰ ਬੰਦ ਕਰ ਸਕਦੇ ਹੋ, ਮੋਬਾਈਲ ਰਾਹੀਂ ਤੁਸੀਂ ਪੰਪ ਨੂੰ ਚਲਾ ਸਕਦੇ ਹੋ। ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ ਹੁੰਦਾ। ਜਿੰਨੇ ਕਿਸਾਨ ਸੋਲਰ ਪੰਪ ਲਵਾਉਣਾ ਚਾਹੁੰਦੇ ਆ, ਦਿੱਤੇ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਆ ਤੇ ਨੇੜਲੇ ਆਪਦੇ CSC ਕੇਂਦਰਾਂ ਤੇ ਜਾ ਕੇ ਸੋਲਰ ਪੰਪ ਅਪਲਾਈ ਜ਼ਰੂਰ ਕਰੋ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।